bjp party ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਜੀ ਦੀ ਅਗਵਾਈ ਹੇਠ ਪਿੰਡ ਮਾਹੂਆਣਾ ਬੋਦਲਾ ਦੇ ਕਈ ਪਰਿਵਾਰ ਹੋਏ ਬੀਜੇਪੀ ਦੇ ਵਿੱਚ ਸ਼ਾਮਲ। ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸੈਂਟਰ ਸਰਕਾਰ ਵੱਲੋਂ ਮਿਲ ਰਹੀਆਂ ਸਹੂਲਤਾਂ ਦਾ ਪੰਜਾਬ ਦੇ ਲੋਕ ਸਿੱਧੇ ਤੌਰ ਤੇ ਜਿਹੜਾ ਲਾਹਾ ਲੈ ਸਕਣਗੇ। ਇੱਧਰ bjp party ਫਾਜ਼ਿਲਕਾ ਦੇ ਬੁਲਾਰੇ ਰਾਜਿੰਦਰ ਸ਼ਰਮਾ ਨੇ ਲੋਕਾਂ ਨੂੰ ਆਪਣੀ ਸਪੀਚ ਦੇ ਰਾਹੀਂ ਜਾਗਰੂਕ ਵੀ ਕੀਤਾ ਔਰ ਸੈਂਟਰ ਸਰਕਾਰ ਵੱਲੋਂ ਮਿਲ ਰਹੀਆਂ ਸਹੂਲਤਾਂ ਬਾਰੇ ਜਾਣੂ ਕਰਵਾਇਆ।
ਇੱਥੇ ਨੋ- ਮੇਰੇ ਭੈਣ ਭਰਾ ਇਕੱਤਰ ਹੋਏ ਕਿ ਜੋ ਵੀ ਸਕੀਮਾਂ ਸਾਨੂੰ ਗਰਾਊਂਡ ਲੈਵਲ ਤੇ ਮਿਲ ਰਹੀਆਂ ਨੇ, ਭਾਰਤੀ ਜਨਤਾ ਪਾਰਟੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜੋ ਸਾਡੇ ਤੱਕ ਉਹ ਪਹੁੰਚਾ ਰਹੇ ਨੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਓ ਜੀ, ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਨਿਹਾਲ। ਯਾਰੀ ਪੈ ਗਈ ਤੇਰੇ ਨਾਲ, ਯਾਰੀ ਨਿਭਾ।
ਸੋ ਆਜੋ ਜੀ ਸਾਰੇ ਇੱਕ ਗਰੁੱਪ।